ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੈਂ ਡਿਪਟੀ ਕਮਿਸ਼ਨਰ ਪਟਿਆਲਾ ਅੱਜ ਮਿਤੀ ਨੌ ਪੰਜ ਦੋ ਹਜ਼ਾਰ ਪੱਚੀ ਨੂੰ ਅ, ਸਾਰਿਆਂ ਨੂੰ ਇਹ ਦੱਸਣਾ ਚਾਹੁੰਦੀ ਹਾਂ ਕਿ ਜੀ ਅ, ਕਿਸੇ ਤਰੀਕੇ ਦੀ ਪੈਨਿਕ ਦੀ ਕੋਈ ਲੋੜ ਨਹੀਂ ਹੈਗੀ। ਅਸੀਂ ਜਦੋਂ ਵੀ ਕੁਝ ਪ੍ਰੀਕਾਸ਼ਨਰੀ ਮੇਜਰਸ ਜਾਂ ਕੁਝ ਵੀ ਆਉਂਦਾ ਹੈਗਾ ਤਾਂ ਅਸੀਂ ਤੁਹਾਡੇ ਨਾਲ ਅ, ਸਾਂਝਾ ਵੀ ਕਰਦੇ ਹਾਂ। ਤੇ ਇਸ ਦੀ ਲਗਾਤਾਰਤਾ ਵਿੱਚ ਥੋੜੀ ਖਬਰਾਂ ਆ ਰਹੀ ਸੀਗੀ ਕਿ ਰਾਸ਼ਨ ਜਾਂ ਐਸੈਂਸ਼ੀਅਲ ਸਰਵਿਸਿਜ਼ ਦੀ ਘਾਟ, ਇਦਾਂ ਦਾ ਕੁਝ ਨਹੀਂ ਹੈਗਾ। ਸਾਡੇ ਕੋਲ ਇਨਫ ਸਟਾਕ ਹੈਗਾ, ਚਾਹੇ ਉਹ ਪਲਸਸ ਦਾ ਹੋ ਗਿਆ ਜਾਂ ਐਸੈਂਸ਼ੀਅਲ ਫੂਡ ਗ੍ਰੇਨਸ ਦਾ ਹੋ ਗਿਆ, ਆਇਲਸ ਦਾ ਹੋ ਗਿਆ, ਐਲਪੀਜੀ ਸਿਲੰਡਰਸ, ਪੈਟਰੋਲ ਪੰਪ ਦਾ, ਤੇ ਹੋਰਡਿੰਗ ਵਾਸਤੇ ਵੀ ਅਸੀਂ ਆਰਡਰ ਕੀਤੇ ਹੈ। ਤਾਂ ਕਿਸੇ ਵੀ ਪੈਨਿਕ ਜਾਂ ਅਫਵਾਹ ਦੇ ਵਿੱਚ ਆ ਕੇ ਆਪਾਂ ਇਹੋ ਜਿਹਾ ਦੀ ਐਕਟੀਵਿਟੀਜ਼ ਵਿੱਚ ਨਾ ਪਈਏ। ਤੇ ਇਸ ਮੈਸੇਜ ਦੇ ਰਾਹੀਂ ਮੈਂ ਇਹੀ ਦੱਸਣਾ ਚਾਹੁੰਦੀ ਹਾਂ ਕਿ ਜੀ ਸਾਡੇ ਕੋਲ ਇਨਫ ਸਟਾਕ ਅਵੇਲੇਬਲ ਹੈਗਾ, ਤਾਂ ਆਪਾਂ ਪੈਨਿਕ ਨਾ ਕਰੀਏ। ਤੇ ਅਸੀਂ ਹੈਲਪਲਾਈਨ ਨੰਬਰ ਵੀ ਡੀਐਫਐਸਸੀ ਫੂਡ ਸਪਲਾਈ ਮਹਿਕਮੇ ਦਾ ਵੀ ਦਿੱਤਾ ਹੈਗਾ, ਤੇ ਤੁਹਾਨੂੰ ਕੋਈ ਐਮਰਜੈਂਸੀ ਜਾਂ ਕੋਈ ਦਿੱਕਤ ਆਉਂਦੀ ਹੈ ਤਾਂ ਤੁਸੀਂ ਉਹਨਾਂ ਨਾਲ ਰਾਬਤਾ ਵੀ ਕਰ ਸਕਦੇ ਹੋ।
ਮਾਡਲ ਟਾਊਨ ਤੋਂ ਜੀ, ਰੇਲੂ ਰਾਮ ਸਵੀਟ ਕੁਮਾਰ ਤੋਂ ਜੀ। ਜੋ ਇਹ ਹਾਲਾਤ ਪੈਦਾ ਹੋਏ ਹੈ ਜੀ, ਇਸ ਦੇ ਅਗੇਂਸਟ ਸਾਡੇ ਕੋਲ ਰਾਸ਼ਨ ਦਾ ਪੂਰਾ ਸਮਾਨ ਹੈ। ਅਸੀਂ ਹਰ ਗਾਹਕ ਨੂੰ ਰਾਸ਼ਨ ਪੂਰਾ ਦੇਵਾਂਗੇ। ਕਿਸੇ ਨੂੰ ਵੀ ਕਿਸੇ ਚੀਜ਼ ਦੀ ਲੋੜ ਹੋਵੇ, ਸਾਡੇ ਕੋਲ ਆਓ ਅਤੇ ਅਸੀਂ ਉਹਨਾਂ ਨੂੰ ਪੂਰਾ ਸਮਾਨ ਦੇਵਾਂਗੇ।
ਕਰੰਟ ਸਿਚੁਏਸ਼ਨ ਚੱਲ ਰਹੀ ਹੈ, ਉਹਦੇ ਰਿਗਾਰਡਿੰਗ ਕਿਸੇ ਤਰ੍ਹਾਂ ਦੇ ਪੈਨਿਕ ਦੀ ਜ਼ਰੂਰਤ ਨਹੀਂ ਹੈ। ਅਸੀਂ ਇੱਥੇ ਰੇਲੂ ਰਾਮ ਸਟੋਰ ਦੇ ਉੱਤੇ ਖੜੇ ਹਾਂ ਤੇ ਸਾਰਾ ਰਾਸ਼ਨ ਇੱਥੇ ਈਜ਼ੀਲੀ ਅਵੇਲੇਬਲ ਹੈ।
ਜਨਰਲ ਸਟੋਰ, ਰਾਜਪੁਰਾ ਕਲੋਨੀ, ਪਟਿਆਲਾ। ਪਿੱਛੇ ਤੋਂ ਵੀ ਮਾਲ ਪੂਰਾ ਆ ਰਿਹਾ, ਕਿਸੇ ਕਿਸਮ ਦੀ ਕੋਈ ਕਮੀ ਨਹੀਂ ਹੈ। ਉਹੀ ਰੇਟ ਤੇ, ਜੋ ਪੁਰਾਣੇ ਰੇਟਾਂ ਤੇ ਸੀ, ਉਹੀ ਰੇਟ ਤੇ ਹੀ ਸਮਾਨ ਮਿਲ ਰਿਹਾ ਹੈ। ਹਰ ਚੀਜ਼ ਅਵੇਲੇਬਲ ਹੈ, ਕਿਸੇ ਚੀਜ਼ ਦੀ ਕੋਈ ਕਮੀ ਨਹੀਂ।
ਸਮਾਨ ਉਹੀ ਪੁਰਾਣੇ ਰੇਟਾਂ 'ਤੇ ਮਿਲ ਰਿਹਾ ਹੈ ਅਤੇ ਪੂਰੀ ਮਾਤਰਾ ਦੇ ਵਿੱਚ ਮਿਲ ਰਿਹਾ ਹੈ। ਸਮਾਨ ਦੀ ਕਿਸੇ ਤਰ੍ਹਾਂ ਦੀ ਕੋਈ ਸ਼ੋਰਟੇਜ ਹੈ ਨਹੀਂ। ਠੀਕ ਹੈ।
ਮੇਰਾ ਨਾਮ ਮਨੀਸ਼ ਕੁਮਾਰ ਹੈ। ਸਾਡੀ ਫਰਮ ਦਾ ਨਾਮ ਸੂਰਜਭਾਨ ਹੁਕਮ ਗੁੜ ਮੰਡੀ ਪਟਿਆਲੇ ਹੈ। ਅੱਜ ਸਾਡੇ ਕੋਲ ਮਿਤੀ ਅੱਠ ਪੰਜ ਪੱਚੀ ਨੂੰ ਫੂਡ ਸਪਲਾਈ ਵਾਲੇ ਪੁੱਛਣ ਆਏ ਤੇ ਕਿ ਤੁਹਾਡੇ ਕੋਲ ਸਮਾਨ ਸਾਡੇ ਕੋਲ ਅਵੇਲੇਬਲ ਹੈਗੇ ਆ। ਜਿਸ ਟਾਈਮ ਵੀ ਸਾਡੇ ਕੋਲ ਮਾਲ ਜੋ ਵੀ ਹੋਏਗਾ, ਅਸੀਂ ਦੇਣ ਕੇ ਜਦ ਮਰਜ਼ੀ ਆਓ, ਸਾਡੇ ਕੋਲ ਲੈ ਸਕਦੇ।
ਮੇਰਾ ਨਾਮ ਜੀ ਸਚਿਨ ਗੁਪਤਾ, ਦਾਲਦਲੀ ਚੌਂਕ ਦਾ ਨਿਵਾਸੀ ਹਾਂ। ਇਹ ਰਾਸ਼ਨ ਦਾ ਸਮਾਨ ਲੈਣ ਆਇਆ ਸੀ ਮੈਂ ਗੁਪਤਾ ਡਿਪਾਰਟਮੈਂਟਲ ਸਟੋਰ ਤੋਂ। ਇਹਨਾਂ ਕੋਲ ਸਟਾਕ ਪੂਰਾ, ਕਿਸੇ ਚੀਜ਼ ਦੀ ਕਮੀ ਨਹੀਂ ਹੈ, ਵਧੀਆ ਸਮਾਨ ਮਿਲ ਰਿਹਾ ਸਾਰਾ। ਸਾਡੇ 'ਚ ਵੀ ਕੋਈ ਘਬਰਾਹਟ ਦੀ ਨਹੀਂ ਹੈ, ਕਿਉਂ ਸਾਨੂੰ ਪਤਾ ਸਮਾਨ ਉਰੇ ਪੂਰਾ ਮਿਲ ਜਾਣਾ ਸਾਨੂੰ।
ਸਾਡੀ ਫਰਮ ਦਾ ਨਾਮ ਹੈ ਗਣਪਤ ਰਾਏ ਸੁਰਿੰਦਰ ਕੁਮਾਰ, ਲੋਕੇਸ਼ਨ ਹੈ ਗੁੜ ਮੰਡੀ। ਸਾਡੇ ਬਾਕੀ ਮੈਂ ਪਟਿਆਲੇ ਵਾਸੀਆਂ ਨੂੰ ਬੇਨਤੀ ਕਰਨਾ ਚਾਹੂੰਗਾ ਕਿ ਕਿਸੇ ਨੂੰ ਵੀ ਹੋਲਸੇਲ ਦੇ ਵਿੱਚ, ਰਿਟੇਲ ਦੇ ਵਿੱਚ ਆਪਣਾ ਗਿੰਨੀ ਕਾਟਨ ਸੋਇਆ, ਸਨਫਲਾਵਰ, ਖੰਡ, ਬੂਰਾ, ਸ਼ੱਕਰ, ਗੁੜ, ਮਸਟਰਡ ਗਗਨ ਕੰਪਨੀ ਦਾ ਤੇ ਇਸ ਤੋਂ ਇਲਾਵਾ ਗਰਾਊਂਡ ਨਟ, ਕਿਸੇ ਵੀ ਚੀਜ਼ ਦੀ ਲੋੜ ਹੋਵੇ, ਸਾਡੇ ਕੋਲ ਸਟਾਕ ਹੈ ਜਿਹੜਾ ਖੁੱਲ੍ਹਾ ਅਵੇਲੇਬਲ ਹੈ। ਤੁਸੀਂ ਸਾਡੇ ਕੋਲ ਆ ਕੇ ਇੱਥੇ ਲੈ ਸਕਦੇ ਹੋ, ਖਰੀਦ ਸਕਦੇ ਹੋ।
ਮੈਂ ਵਿਜੇ ਗੁਪਤਾ, ਸਾਡੀ ਫਰਮ ਦਾ ਨਾਮ ਹੈ ਓਮ ਮੋਤੀ ਰਾਮ ਮਹਿੰਦਰ ਕੁਮਾਰ, ਪਟਿਆਲਾ ਗੁੜ ਮੰਡੀ ਵਿਖੇ ਸਾਡੇ ਚੀਨੀ ਦਾ ਹੋਲਸੇਲ ਦਾ ਕੰਮ ਹੈ। ਜੋ ਇਹ ਭਾਰਤ ਪਾਕਿਸਤਾਨ ਦੀ ਕੰਟਰੋਵਰਸੀ ਦੇ ਦੌਰਾਨ ਜੋ ਪੈਨਿਕ ਹੋਏ ਹੋਏ ਲੋਕ, ਉਹ ਹੋਣ ਦੀ ਲੋੜ ਨਹੀਂ ਹੈ। ਸਾਡੇ ਕੋਲ ਪਰਿਆਪਤ ਮਾਤਰਾ ਮਾ ਪੂਰੇ ਬਾਜ਼ਾਰ 'ਚ ਦੇਣ ਲਈ ਪਰਿਆਪਤ ਮਾਤਰਾ ਮਾ ਚੀਨੀ ਹੈ ਅਤੇ ਪਿੱਛੋਂ ਕੋਈ ਸਪਲਾਈ ਦੀ ਰੋਕ ਨਹੀਂ ਲੱਗੀ ਹੋਈ।
ਸਾਡੀ ਫਰਮ ਦਾ ਨਾਮ ਬਲੈਤੀ ਰਾਮ ਬਚਨ ਲਾਲ ਹੈ, ਜੋ ਕਿ ਸਨੌਰੀ ਗੇਟ ਪਟਿਆਲਾ ਹੈਗੀ। ਅਤੇ ਸਾਡੇ ਕੋਲ ਦਾਲਾਂ ਦਾ, ਜਿਸ ਦੇ ਵਿੱਚ ਮੂੰਗੀ, ਮਸਰੀ, ਕਾਲੇ ਚਨੇ, ਚਨਾ ਦਾਲ, ਰਾਜਮਾਂਹ, ਹਰਹਰ, ਮਟਰ ਦਾਲ, ਮਟਰ, ਹਰ ਇੱਕ ਚੀਜ਼ ਦਾ ਸਫੀਸ਼ੀਐਂਟ ਸਟਾਕ ਹੈਗਾ। ਕਿਸੇ ਵੀ ਜਣੇ ਨੂੰ ਕੋਈ ਘਬਰਾਉਣ ਦੀ ਲੋੜ ਨਹੀਂ ਹੈਗੀ। ਇਨ ਕੇਸ ਕੋਈ ਕੋਈ ਵੀ ਦਿੱ- ਕਿਸੇ ਨੂੰ ਕਿਤੇ ਵੀ ਪ੍ਰੋਬਲਮ ਆਉਂਦੀ ਹੈ ਤਾਂ ਅਸੀਂ ਬੈਠੇ ਹਾਂ, ਸਾਡੇ ਕੋਲ ਆਓ, ਸਾਡੇ ਨਾਲ ਸੰਪਰਕ ਕਰੋ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਡਿੰਪਲ, ਹੈਪੀ ਭਾਰਤ ਗੈਸ ਏਜੰਸੀ ਵਿੱਚੋਂ ਗੱਲ ਕਰ ਰਹੀ ਹਾਂ ਤੇ ਮੈਂ ਕਹਿਣਾ ਚਾਹੁੰਦੀ ਹਾਂ ਕਿ ਅੱਜ ਸਾਡੇ ਆਫਿਸ ਦੇ ਵਿੱਚ ਨੌ ਪੰਜ ਦੋ ਹਜ਼ਾਰ ਪੱਚੀ ਵਿੱਚ ਇੱਕ ਇੰਸਪੈਕਸ਼ਨ ਹੋਈ ਹੈ, ਜਿਸ ਦੇ ਵਿੱਚ ਇਹ ਲੋਕਾਂ ਨੂੰ ਵਿਸ਼ਵਾਸ ਦਿਲਵਾਇਆ ਜਾ ਰਿਹਾ ਹੈ ਕਿ ਸਾਡੇ ਕੋਲ ਗੈਸ ਸਿਲੰਡਰ ਦਾ ਪੂਰਾ ਸਟਾਕ ਹੈ ਅਤੇ ਜੇਕਰ ਕੋਈ ਐਮਰਜੈਂਸੀ ਹੁੰਦੀ ਹੈ ਤਾਂ ਲੋਕਾਂ ਨੂੰ ਘਬਰਾਉਣ ਦੀ ਲੋੜ ਨਹੀਂ ਹੈ। ਅਸੀਂ ਲੋਕਾਂ ਨੂੰ ਸਪਲਾਈ ਪੂਰੇ ਟਾਈਮ ਟਾਈਮ ਉੱਤੇ ਦੇਵਾਂਗੇ ਤਾਂ ਜੋ ਕਿ ਲੋਕ ਕਿਸੇ ਗੱਲ ਤੋਂ ਪਰੇਸ਼ਾਨ ਨਾ ਹੋਣ। ਧੰਨਵਾਦ।
ਨਮਸਕਾਰ ਜੀ, ਮੈਂ ਪੰਕਜ ਖੋਸਲਾ, ਸੁਰਿੰਦਰਾ ਗੈਸ ਸਰਵਿਸ ਤੋਂ। ਅੱਜ ਨੌ ਪੰਜ ਦੋ ਹਜ਼ਾਰ ਪੱਚੀ ਮਿਤੀ ਨੂੰ ਸਾਡੇ ਕੋਲੇ ਫੂਡ ਸਪਲਾਈ ਦੀ ਸੀਮ ਟੀਮ ਐਲ ਪੀ ਜੀ ਦਾ ਸਰਵੇ ਕਰਨ ਆਈ ਹੈ। ਮੈਂ ਸਾਰੇ ਲੋਕਾਂ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਅਸੀਂ ਬਹੁਤ ਸਾਲਾਂ ਤੋਂ ਐਲ ਪੀ ਜੀ ਇੱਥੇ ਸਰਵੇ, ਮਤਲਬ ਲੋਕਾਂ ਨੂੰ ਸਪਲਾਈ ਕਰ ਰਹੇ ਹਾਂ। ਜੋ ਇਹ ਸਥਿਤੀ ਪੈਨਿਕ ਦੀ ਬਣੀ ਹੋਈ ਹੈ, ਬਿਲਕੁਲ ਘਬਰਾਉਣ ਦੀ ਲੋਕਾਂ ਨੂੰ ਲੋੜ ਨਹੀਂ। ਅਸੀਂ ਪ੍ਰੋਪਰਲੀ ਤਤਪਰ ਹਾਂ, ਚੌਵੀ ਘੰਟੇ ਤਤਪਰ ਹਾਂ। ਕਿਸੇ ਤਰੀਕੇ ਦੀ ਐਲ ਪੀ ਜੀ ਦੀ ਕੋਈ ਵੀ ਦਿੱਕਤ, ਲੋਕਾਂ ਨੂੰ ਕੋਈ ਵੀ ਕਿੱਲਤ ਨਹੀਂ ਆਉਣ ਦਿੱਤੀ ਜਾਏਗੀ। ਲੋਕ ਪੈਨਿਕ ਕ੍ਰੀਏਟ ਨਾ ਕਰਨ। ਬਿਲਕੁਲ ਨਾਰਮਲ ਸਪਲਾਈ ਆਏਗੀ ਲੋਕਾਂ ਦੇ ਘਰਾਂ ਦੇ ਅੰਦਰ, ਜਿੱਦਾਂ ਪਹਿਲਾਂ ਆਉਂਦੀ ਸੀ ਉੱਦਾਂ ਹੀ ਆਏਗੀ। ਬਿਲਕੁਲ ਪੈਨਿਕ ਸਿਚੁਏਸ਼ਨ ਕ੍ਰੀਏਟ ਨਾ ਕਰੋ।
नमस्कार जी। हमारे प्रिय ग्राहक भाइयों, मैं आपको ये सूचित करना चाहता हूँ कि हमारे सभी आउटलेट्स पे, चाहे वो आई you सी का है या B P C L का, H P C L का है, आपको सफिशिएंट प्रोडक्ट मिलेगा। हमारे टैंक फुल हैं। आप प्लीज़ जो हमारे बॉर्डर पे हालात हैं, उनको देख के पैनिक मत कीजिए और प्रोडक्ट्स स्टोर मत कीजिए। ये हमारे लिए सेफ भी नहीं है।
ਮੈਂ ਜਸਪਾਲ ਜੁਨੇਜਾ, ਪ੍ਰਧਾਨ, ਪੈਟਰੋਲੀਅਮ ਡੀਲਰਜ਼ ਐਸੋਸੀਏਸ਼ਨ, ਡਿਸਟ੍ਰਿਕਟ ਪਟਿਆਲਾ, ਆਮ ਲੋਕਾਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਸਾਡੇ ਜ਼ਿਲ੍ਹੇ ਦੇ ਵਿੱਚ ਚਾਹੇ ਉਹ ਇੰਡੀਅਨ ਆਇਲ ਹੈ, ਚਾਹੇ ਉਹ ਹਿੰਦੁਸਤਾਨ ਪੈਟਰੋਲੀਅਮ ਹੈ, ਚਾਹੇ ਉਹ ਭਾਰਤ ਪੈਟਰੋਲੀਅਮ ਹੈ, ਕਿਸੇ ਵੀ ਪੈਟਰੋਲ ਪੰਪ 'ਤੇ ਤੇਲ, ਚਾਹੇ ਉਹ ਡੀਜ਼ਲ ਹੈ ਜਾਂ ਪੈਟਰੋਲ ਹੈ, ਕੋਈ ਕਮੀ ਨਹੀਂ ਹੈ। ਸਾਡਾ ਸੰਗਰੂਰ ਟਰਮੀਨਲ ਇੰਡੀਅਨ ਆਇਲ ਕਾਰਪੋਰੇਸ਼ਨ ਦਾ ਸਾਨੂੰ ਪੂਰੀ ਸਪਲਾਈ ਰਿਲੀਜ਼ ਕਰ ਰਿਹਾ।
ਮੈਂ ਹਰਭਜਨ ਸਿੰਘ, ਮੈਨੇਜਰ, ਮਸਤ ਸਰਵਿਸ ਸਟੇਸ਼ਨ ਪਟਿਆਲਾ, ਫੁਹਾਰਾ ਚੌਂਕ। ਮੈਂ ਲੋਕਾਂ ਨੂੰ ਅਪੀਲ ਕਰਨੀ ਚਾਹੁੰਦਾ ਵੀ ਸਾਡੇ ਪੈਟਰੋਲ ਪੰਪ 'ਤੇ ਕਿਸੇ ਤਰ੍ਹਾਂ ਦੀ ਪੈਟਰੋਲ ਡੀਜ਼ਲ ਦੀ ਕਮੀ ਨਹੀਂ ਹੈਗੀ। ਲੋਕਾਂ ਨੂੰ ਪੈਨਿਕ ਹੋਣ ਦੀ ਜ਼ਰੂਰਤ ਨਹੀਂ। ਕਿਸੇ ਵੀ ਟਾਈਮ ਕੋਈ ਵੀ ਆ ਕੇ ਪੈਟਰੋਲ ਡੀਜ਼ਲ ਭਰਵਾ ਸਕਦਾ।
ਸਾਡੇ ਕੋਲ ਫੂਡ ਸਪਲਾਈ ਡਿਪਾਰਟਮੈਂਟ ਤੋਂ ਸਾਡੇ ਇੰਸਪੈਕਟਰ ਸਾਹਿਬ ਸਾਡੇ ਸਾਹਮਣੇ ਆਏ ਨੇ, ਉਹਨਾਂ ਦੀ ਟੀਮ। ਔਰ ਜਿਵੇਂ ਕਿ ਹਾਲਾਤ ਅੱਜ ਕੱਲ੍ਹ ਚੱਲ ਰਹੇ ਨੇ, ਲੋਕੀ ਪੈਨਿਕ ਬਹੁਤ ਹੋ ਰਹੇ ਨੇ। ਤੁਹਾਨੂੰ ਦੱਸਣਾ ਚਾਹਾਂਗੇ ਕਿ ਪੈਟਰੋਲ ਡੀਜ਼ਲ ਦੀ ਕੋਈ ਕਮੀ ਨਹੀਂ ਹੈਗੀ ਹੈ। ਬਸ ਬੇਨਤੀ ਇੰਨੀ ਹੈ ਕਿ ਕੋਈ ਵੀ ਪੈਨਿਕ ਕਰਨ ਦੀ ਜ਼ਰੂਰਤ ਨਹੀਂ, ਜਦੋਂ ਮਰਜ਼ੀ ਆ ਕੇ ਪੈਟਰੋਲ ਡੀਜ਼ਲ ਸਾਡੇ ਤੋਂ ਪੰਪ ਤੋਂ ਲੈ ਸਕਦਾ।
ਸਾਰੇ ਹੀ ਪਟਿਆਲਾ ਵਾਸੀਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਜਿਹੜਾ ਪਾਕਿਸਤਾਨ ਤੇ ਭਾਰਤ ਦੇ ਵਿੱਚ ਪੈਨਿਕ ਚੱਲ ਰਿਹਾ ਸਿਸਟਮ, ਤਣਾਅਪੂਰਨ ਮਾਹੌਲ ਚੱਲ ਰਿਹਾ ਹੈ, ਉਸ ਦੇ ਮੱਦੇਨਜ਼ਰ ਫੂਡ ਕਾਰਪੋਰੇਸ਼ਨ ਆਫ ਇੰਡੀਆ ਤੇ ਇਹਦੇ ਨਾਲ ਲੱਗਦੀਆਂ ਏਜੰਸੀਆਂ ਪਨਗਰੇਨ, ਵੇਅਰ ਹਾਊਸ, ਮਾਰਕਫੈੱਡ ਤੇ ਪਨਸਪ, ਕਿਸੇ ਵੀ ਪਟਿਆਲਾ ਵਾਸੀ ਨੂੰ ਘਬਰਾਉਣ ਦੀ ਜ਼ਰੂਰਤ ਨਹੀਂ ਹੈ। ਸਾਡੇ ਕੋਲ ਕਣਕ ਅਤੇ ਚਾਵਲ ਦਾ ਪੂਰਾ ਸਟਾਕ ਹੈ। ਦੇਸ਼ ਵਾਸੀਆਂ ਵਾਸਤੇ ਭਾਰਤ ਸਰਕਾਰ ਤੇ punjab sarkar ਮਿਲ ਕੇ ਜੋ ਕੰਮ ਕਰ ਰਹੇ ਨੇ, ਉਹਦੇ ਵਾਸਤੇ ਕਿਸੇ ਵੀ ਪਟਿਆਲਾ ਨਿਵਾਸੀ ਨੂੰ ਘਬਰਾਉਣ ਦੀ ਜ਼ਰੂਰਤ ਨਹੀਂ ਹੈ। ਅਸੀਂ ਤੁਹਾਡੇ ਨਾਲ ਬਿਲਕੁਲ ਮੋਢੇ ਨਾਲ ਮੋਢਾ ਲਾ ਕੇ ਖੜ੍ਹਾ।